ਵਿੱਚ, ਸੁੱਖਾਂ ਵਿੱਚ, ਜੰਗਲਾਂ ਵਿੱਚ, ਮੰਗਲਾਂ ਵਿੱਚ, ਰੋੜਾਂ ਵਿੱਚ, ਰੱਕੜਾਂ ਵਿੱਚ, ਬੰਜਰਾਂ ਵਿੱਚ, ਝੱਖੜਾਂ ਵਿੱਚ, ਗੜਿਆਂ ਵਿੱਚ, ਮੀਂਹਾਂ ਵਿੱਚ, ਸਰਹੰਦੀਆਂ ਨੀਹਾਂ ਵਿੱਚ, ਮੁਸ਼ਕਲ ਦੀ ਘੜੀ, ਚਮਕੌਰ ਦੀ ਇੱਕੋ ਜਿਹੀ ਜ਼ਿੰਦਗੀ ਗੁਜ਼ਾਰਨੀ ਜਾਣਦੇ ਆ।
ਗੜੀ ਵਿੱਚ
ਇਹ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪੰਥ, ਇਹ ਪੰਥ ਦਾ ਇੱਕ ਅਨਮੋਲ ਯੋਧਾ, ਕਹਿੰਦੇ ਵੀਹਵੀਂ ਸਦੀ ਦਾ ਮਰਦ ਜਰਨੈਲ ਸੂਰਾ, ਬਈ ਬੱਬਰ ਸ਼ੇਰ ਜੀ ਗਰਜ ਇੱਕ ਤਾਣ ਕੇ ਹੱਕਾਂ ਲਈ ਜਦੋਂ ਖੜਿਆ,
ਲਲਕਾਰ ਉਸਦੀ, ਵੈਰੀ ਤਦੋਂ ਤੋਂ ਬਣੀ ਸਰਕਾਰ ਉਸਦੀ।
ਈਨ ਮੰਨੀ ਨਾ
ਕਿਸੇ ਦੀ ਸੂਰਮੇ ਨੇ,
ਸਦਾ ਕੜਕਦੀ ਕੜਕਦੀ ਭੜਕਦੀ ਰਹੀ
ਬੰਗਾਰ ਉਸਦੀ।
ਮੋਰਾਂ ਵਾਲੀਏ ਭਰੇ ਦੀਵਾਨ ਅੰਦਰ ਗੱਜ ਵੱਜ ਕੇ ਗਾਉਂਦੇ ਆ
ਵਾਹ ਉਸਦੀ।
ਗਲ ਵਿੱਚ ਪਿਸਟਲ, ਹੱਥ ਵਿੱਚ ਫੜਿਆ ਤੀਰ, ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ
ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ।
ਲੰਮੀਆਂ ਲੰਮੀਆਂ ਬਾਹਾਂ ਵਾਲਾ ਸ਼ੀਰੀ ਮਾਤਾ
ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ। ਦਮਦਮੀ ਟਕਸਾਲ ਦਾ ਸੇਵਕ ਗੁਰਾਂ ਨੇ ਆਪ ਘਲਾਇਆ ਓ।
ਨਾਲ ਖੜਾ ਅਮਰੀਕ ਸਿੰਘ ਹੋ,
ਨਾਲ ਖੜਾ ਅਮਰੀਕ ਸਿੰਘ ਜਾਂ ਵੀਰ ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਭਿੰਡਰਾਂ ਵਾਲਿਆਂ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਹੱਕਾਂ ਖਾਤਰ ਲੜਦਾ ਯੋਧਾ ਕਹਿਣ ਕਰਨ ਦਾ ਪੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ। ਇੰਦਰਾ ਦੇ ਹੰਕਾਰ ਨੂੰ ਜਿਸਨੇ ਕਰਤਾ ਚੂਰਾ ਚੂਰਾ ਸੀ।
ਗਾਤਰੇ ਵਿੱਚ ਟਕਸਾਲੀ ਜੋ,
ਗਾਤਰੇ ਵਿੱਚ ਟਕਸਾਲੀ ਜੋ ਸ਼ਮਸ਼ੀਰ ਡਰਾਵੇ ਵੈਰੀ ਨੂੰ। ਹਾਲੇ ਤੱਕ ਵੀ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਭਿੰਡਰਾਂ ਵਾਲਿਆਂ ਸੰਤਾਂ ਦੀ ਤਸਵੀਰ ਡਰਾਵੇ ਵੈਰੀ ਨੂੰ। ਹੋ ਚਾਰੇ ਪਾਸੇ ਬੀੜੀਆਂ ਤੋਂ ਬਚ ਕੇ ਨੱਸਿਆ ਜਾਣਾ ਨਹੀਂ। ਕਹੇ ਬਰਾੜ ਬਣਾ ਦੂੰ ਸੀਐਮ, ਮਰ ਕੇ ਹੱਥ ਕੁਝ ਆਣਾ ਨਹੀਂ। ਕਹੇ ਬਰਾੜ ਬਣਾ ਦੂੰ
ਮਰ ਕੇ ਹੱਥ ਕੁਝ ਆਣਾ ਨਹੀਂ।
ਉਹ ਵੇਖ ਨਾ ਸਕੀ ਜੋ
ਵੇਖਣਾ ਸਕੀ ਉੱਚੀ ਪਾਕ ਜ਼ਮੀਨ ਡਰਾਵੇ ਵੈਰੀ ਨੂੰ,
ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਭਿੰਡਰਾਂ ਵਾਲਿਆਂ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਪੋਸਟਰਾਂ ਨੂੰ ਪਾੜ ਪਾੜ ਕੇ ਆਪਣਾ ਮਨ ਬਹਿਲਾਉਂਦੇ ਨੇ। ਫੋਟੋ ਚੋਂ ਕਿਤੇ ਨਿਕਲ ਨਾ ਆਵੇ,
ਸੋਚ ਕੇ ਕੰਬੀ ਜਾਂਦੇ ਨੇ।
ਫੋਟੋ ਚੋਂ ਕਿਤੇ ਨਿਕਲ ਨਾ ਆਵੇ,
ਸੋਚ ਕੇ ਕੰਬੀ ਜਾਂਦੇ ਨੇ।
ਕੁਲਵੰਤ ਸਿਆਂ
ਕੁਲਵੰਤ ਸਿਆਂ ਉਹਦਾ ਪਤਲਾ ਜਿਹਾ ਸਰੀਰ ਡਰਾਵੇ ਵੈਰੀ ਨੂੰ,
ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਭਿੰਡਰਾਂ ਵਾਲਿਆਂ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ।
ਹਾਲੇ ਤੱਕ ਵੀ ਸੰਤਾਂ ਦੀ
ਤਸਵੀਰ ਡਰਾਵੇ ਵੈਰੀ ਨੂੰ। ਹੋ।